ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਸਾਰੇ ਠੀਕ ਠਾਕ ਹੋ ਜੀ? ਹਾਂਜੀ, ਅੱਜ ਆਪਾਂ ਗੱਲ ਕਰਦੇ ਹਾਂ ਤਾਂਬੇ ਦੇ ਬਰਤਨ ਦੇ ਵਿੱਚ ਪਾਣੀ ਪੀਣਾ ਕਿੰਨਾ ਕੁ ਫਾਇਦੇਮੰਦ ਆ। ਜਿੱਦਾਂ ਕਿ ਆਪਾਂ ਇਹ ਜੱਗ ਭਰ ਕੇ ਰੱਖਿਆ ਹੋਇਆ ਹੈ ਤੇ ਗਲਾਸ ਭਰ ਕੇ ਰੱਖਿਆ ਹੋਇਆ। ਇਹ ਤਾਂਬੇ ਦੇ ਬਰਤਨ ਦੇ ਵਿੱਚ ਪਾਣੀ ਆਪਾਂ 7 ਤੋਂ 8 ਘੰਟੇ ਰੱਖ ਕੇ ਪੀ ਸਕਦੇ ਹਾਂ ਜੀ। ਜਿਵੇਂ ਆਪਾਂ 12, ਕਈ ਰਾਤ ਰਾਤ ਦੇ ਵੀ ਮਤਲਬ 12 ਘੰਟੇ ਰੱਖ ਲੈਂਦੇ ਹੈਗੇ ਆ, ਹਨਾ। ਤੇ ਉਹਦੇ ਨਾਲੋਂ ਬੈਸਟ ਆ ਵੀ ਆਪਾਂ 7-8 ਘੰਟੇ ਰੱਖ ਕੇ ਇਹਨੂੰ ਆਪਾਂ ਪੀਂਦੇ ਰਹੀਏ, ਹਨਾ। ਇਹਦੇ ਵਿੱਚ ਆਪਾਂ ਨੂੰ ਇਹਦੇ ਕਾਫੀ ਫਾਇਦੇ ਆ, ਕੋਈ ਇੱਕ ਫਾਇਦਾ ਨਹੀਂ ਇਹਦਾ, ਕਾਫੀ ਫਾਇਦੇ ਹੈਗੇ ਆ। ਵੀ ਆਪਾਂ ਉਹੀ ਗੱਲ ਆ, ਫਿਰ ਆਪਾਂ ਜਿਹੜੀ ਚੀਜ਼ ਆਪਾਂ ਵਰਤੀ ਹੁੰਦੀ ਆਪਾਂ ਤਾਂ ਉਹਦੇ ਬਾਰੇ ਕਹਿ ਸਕਦੇ ਹਾਂ, ਹਨਾ। ਉਰਲੀਆਂ ਪਰਲੀਆਂ ਆਪਾਂ ਨੂੰ ਤਾਂ ਆਉਂਦੀਆਂ ਹੈ ਨਹੀਂ ਆ, ਹਨਾ। ਜਿੱਦਾਂ ਕਿ ਇਹ ਆਪਣੇ ਵੀ ਪੀਲੀਆ ਵਗੈਰਾ ਜਿਨ੍ਹਾਂ ਨੂੰ ਹੋਇਆ ਹੁੰਦਾ ਹੈ ਨਾ, ਉਹਦੇ ਵਿੱਚ ਵੀ ਇਹ ਮਦਦ ਕਰਦਾ ਏ, ਪੀਲੀਏ ਦੇ ਵਿੱਚ ਵੀ ਕਰਦਾ ਏ। ਤੇ ਜਿਵੇਂ ਕਈ ਵਾਰੀ ਆਪਾਂ ਨੂੰ ਥਾਇਰਾਇਡ ਦੀ ਪ੍ਰੋਬਲਮ ਹੁੰਦੀ ਆ ਬਾਹਲੀ, ਮਤਲਬ ਸ਼ੁਰੂਆਤੀ ਲੱਛਣ ਜਿਹੜੇ ਹੁੰਦੇ ਆ, ਉਹਨਾਂ ਦੇ ਵਿੱਚ ਵੀ ਇਹ ਠੀਕ ਮਦਦਗਾਰ ਹੈਗਾ ਏ। ਉਦੋਂ ਬਾਅਦ ਇਹ ਵੀ ਜਿਹੜੀਆਂ ਪੇਟ ਦੀਆਂ ਨਿੱਕੀਆਂ ਮੋਟੀਆਂ ਆਪਾਂ ਨੂੰ ਸਮੱਸਿਆਵਾਂ ਹੁੰਦੀਆਂ ਹੈ ਨਾ, ਮਤਲਬ ਕਿ ਉਹਨਾਂ ਦੇ ਵਾਸਤੇ ਵੀ ਇਹ ਗੁਣਕਾਰੀ ਹੈਗਾ, ਫਾਇਦੇਮੰਦ ਹੈਗਾ ਇਹ। ਪੇਟ ਦੀਆਂ ਸਮੱਸਿਆ ਵੀ ਇਹ ਨਾਲ ਦੀ ਨਾਲ ਜਾਣੀ ਕਿ ਕਰ ਦਿੰਦਾ ਹੈਗਾ ਠੀਕ, ਵੀ ਜਿਵੇਂ ਆਪਾਂ ਡੇਲੀ ਰੈਗੂਲਰ ਹੀ ਪੀਂਦੇ ਰਹਿੰਦੇ ਹੈਗੇ ਆ ਉਹਦੇ ਵਾਸਤੇ। ਤੇ ਕਈ ਵਾਰੀ ਇਹ ਜਿਵੇਂ ਆਪਾਂ ਨੂੰ ਕਈਆਂ ਨੂੰ ਘਾਟਾਂ ਜਿਹੀਆਂ ਕਈ ਪੈ ਜਾਂਦੀਆਂ, ਜਿਵੇਂ ਆਪਾਂ ਨੂੰ ਕਈ ਵਾਰੀ ਅਨੀਮੀਆ ਅਨੂਮੀਆ ਜਿਹਾ ਹੋ ਜਾਂਦਾ ਹੈ ਹਨਾ, ਉਹਦੇ ਵਾਸਤੇ ਵੀ ਇਹ ਚੰਗਾ ਹੀ ਹਨਾ, ਸਹਾਈ ਤੇ ਮਦਦਗਾਰ ਹੈਗਾ ਆਪਣੇ ਕੋਲੇ। ਮਤਲਬ ਕਿ ਇਹ ਆਪਾਂ ਇਹਦਾ ਬੈਨੀਫਿਟ ਲੈ ਸਕਦੇ ਹਾਂ ਹਨਾ। ਤੇ ਦਿਲ ਦੇ ਰੋਗ ਜਿਹੜੇ, ਚਮੜੀ ਦੇ ਰੋਗ ਆ ਜਿਵੇਂ ਵੀ ਹਨਾ, ਵੀ ਸਾਰੇ ਇਹਦੇ ਵਿੱਚ ਹੀ ਆ ਜਾਂਦੇ ਹੈਗੇ ਆ। ਜਿਵੇਂ ਆਪਾਂ ਨੂੰ ਐਂ ਵੀ ਮਤਲਬ ਕਿ ਇੱਥੋਂ ਤੱਕ ਵੀ ਹੈਗਾ ਇਹ ਵੀ ਚਮੜੀ ਦੇ ਰੋਗ ਵੀ ਠੀਕ ਕਰਦਾ, ਵੀ ਆਪਾਂ ਵਰਤੀ ਚੱਲੀਏ, ਪੀ ਚੱਲੀਏ। ਤੇ ਉੱਤੋਂ ਉਹ ਕੈਂਸਰ ਦੇ ਸੈੱਲ ਆ ਜਿਹੜੇ ਸ਼ੁਰੂਆਤੀ ਲੱਛਣਾਂ ਦੇ, ਮੈਂ ਇਹ ਨਹੀਂ ਕਹਿੰਦੀ ਵੀ ਆਹ ਤਾਂ ਸ਼ੁਰੂ ਵੀ ਇਹ ਸਾਰਾ ਹੀ ਠੀਕ ਕਰ ਦੂਗਾ, ਇਹਨੂੰ ਹੀ ਪੀ ਚੱਲੋ ਹਨਾ। ਤੇ ਇਦਾਂ ਕਰਕੇ ਵੀ ਸ਼ੁਰੂਆਤੀ ਲੱਛਣ ਜਿਹੜੇ ਹੁੰਦੇ ਆ ਨਾ ਵੀ ਕੈਂਸਰ ਦੇ ਸੈੱਲ ਆ ਜਿਹੜੇ, ਉਹਨਾਂ ਨੂੰ ਵੀ ਕਹਿੰਦੇ ਇਹ ਡੈੱਡ ਕਰ ਦਿੰਦਾ ਹੈਗਾ ਇਹ। ਤੇ ਬਾਕੀ ਆਪਾਂ ਨੂੰ ਪੀਣ ਦਾ ਤਾਂ ਕੋਈ ਨੁਕਸਾਨ ਨਹੀਂ ਹੈਗਾ ਗਾ, ਆਪਾਂ ਪੀ ਸਕਦੇ ਹਾਂ ਹਨਾ। ਚਲੋ ਆਪਾਂ ਤਾਂ ਪੀਂਦੇ ਆ, ਆਪਣਾ ਤਾਂ ਜੱਗ ਰੱਖਿਆ ਵਾ ਬਹੁਤ ਪੁਰਾਣਾ, ਵੇਖੋ ਹਨਾ ਵੀ ਸਾਫ਼ ਕੀਤਾ ਵਾ, ਖਰਾਬ ਹੋ ਜਾਂਦਾ ਇਹ ਮੌਸਮ ਦੇ ਹਿਸਾਬ ਨਾਲ ਹਨਾ। ਜਿਵੇਂ ਕਿ ਅੱਜ ਕੱਲ੍ਹ ਮੌਸਮ ਹੈਗਾ ਹੈ ਨਾ, ਬਹੁਤ ਇਹਨਾਂ ਨੂੰ ਉਤਾਰਿਆ ਫਿਰ ਲਿਆ ਨੀਗਾ। ਹੁਣ ਆਪਾਂ ਥੋੜ੍ਹਾ ਠਹਿਰ ਕੇ ਦੇਖਾਂਗੇ ਵੀ ਜਿਵੇਂ ਹੁਣ ਗਰਮੀ ਵੀ ਬਾਹਲੀ ਆ, ਪਸੀਨਾ ਆ ਜਾਂਦਾ ਭਾਈ ਆਪ ਵੀ ਜਦੋਂ ਮਾਂਜਦੇ ਆ ਹਨਾ। ਤੇ ਇਸ ਤਰ੍ਹਾਂ ਕਰਕੇ ਵੀ ਆਪਾਂ ਤੁਹਾਨੂੰ ਇਹ ਚੀਜ਼ਾਂ ਦੱਸ ਰਹੇ ਹੈਗੇ ਆ ਵੀ ਜਿਵੇਂ ਕਈ ਵਾਰੀ ਲੇਡੀਜ਼ ਨੂੰ ਹੁੰਦਾ ਹੈ ਵੀ ਹਨਾ, ਬੱਚਿਆਂ ਦੀ ਪ੍ਰੋਬਲਮ ਹੁੰਦੀ ਆ, ਬੱਚਾ ਨਹੀਂ ਹੁੰਦਾ ਜਾਂ ਕੋਈ ਹੋਰ ਹਨਾ ਇੱਦਾਂ ਦੀ, ਇਹ ਸਾਰੇ ਕਾਸੇ ਵਾਸਤੇ ਹੀ ਮਦਦਗਾਰ ਆ, ਸਾਰੇ ਕਾਸੇ ਦੇ ਵਿੱਚ ਆਪਣੀ ਸਹਾਇਤਾ ਕਰਦਾ ਏ। ਕਾਫੀ ਇਹਦੇ ਚੰਗੇ ਮਤਲਬ ਕਿ ਪ੍ਰਭਾਵ ਹੈਗੇ ਆ। ਤੇ ਜੇ ਆਪਣੀ ਬਾਡੀ ਦੇ ਵਿੱਚ ਕਾਪਰ ਦੀ ਹੀ ਕਮੀ ਆਉਂਦੀ ਆ ਹਨਾ, ਤੇ ਕਿਉਂਕਿ ਕਾਪਰ ਤਾਂ ਇਹਨੇ ਦੇਣਾ ਹੀ ਦੇਣਾ ਆਪਾਂ ਨੂੰ ਪੀਣ ਨੂੰ। ਕੋਈ ਵੀ ਭਾਂਡਾ ਜੇ ਆਪਾਂ ਕਹਿੰਦੇ ਆ ਵੀ ਪਲਾਸਟਿਕ ਹੁੰਦੀ ਆ ਜਿਹੜੀ, ਵੀ ਉਹਦੀ ਵੀ ਕੋਈ ਉਮਰ ਹੁੰਦੀ ਆ, ਤੇ ਉਹ ਪਲਾਸਟਿਕ ਵੀ ਹੈ ਜਿਹੜੀ, ਉਹ ਵੀ ਆਪਣੇ ਮਤਲਬ ਕਿ ਆਪਦੇ ਟਾਈਮ ਤੋਂ ਬਾਅਦ ਉਹ ਆਪਣੇ ਛੱਡਣ ਲੱਗ ਜਾਂਦੀ ਆ ਕੋਈ ਜਿਹੜੇ ਹੁੰਦੇ ਆ ਕੈਮੀਕਲ ਹਨਾ, ਜਾਂ ਜੋ ਵੀ ਕੁਝ ਹੁੰਦਾ ਹੈ ਉਹਦੇ ਵਿੱਚ ਹਨਾ ਮਿਕਸ ਕੀਤਾ ਵਾ, ਤੇ ਉਹ ਜੇ ਉਹ ਚੀਜ਼ ਆਪਾਂ ਨੂੰ ਨੁਕਸਾਨ ਕਰਦੀ ਆ ਤੇ ਇਹ ਚੀਜ਼ਾਂ ਤਾਂ ਫਿਰ ਫਾਇਦੇ ਹੀ ਕਰਨਗੀਆਂ। ਇਹਨਾਂ ਦੇ ਵਿੱਚ ਤਾਂ ਕੁਛ ਨਹੀਂ ਇਦਾਂ ਦੀ ਮਿਲਾਵਟ ਹੈਗੀ ਗੀ, ਤੇ ਇਸ ਕਰਕੇ ਆਪਾਂ ਨੂੰ ਇਹ ਵਰਤ ਲੈਣੇ ਚਾਹੀਦੇ ਆ। ਤੇ ਪਲਾਸਟਿਕ ਦੇ ਭਾਂਡੇ ਆ ਜਿਹੜੇ ਥੋੜੇ ਵਾਲੇ ਆਪਾਂ ਨੂੰ ਘੱਟ ਕਰਨੇ ਚਾਹੀਦੇ ਆ। ਕੋਈ ਕੁਆਲਿਟੀ ਵਾਲੀ ਚੀਜ਼ ਹੈਗੀ ਆ ਜਿਵੇਂ ਨਾ, ਉਹ ਚੀਜ਼ ਤਾਂ ਤੁਸੀਂ ਚਲੋ ਆਪਾਂ ਲੈ ਲਓ, ਆਪਾਂ ਵਰਤਦੇ ਹੀ ਆ, ਛੱਡ ਤਾਂ ਸਕਦੇ ਨਹੀਂ ਕਿਉਂਕਿ ਆਪਾਂ ਆਦੀ ਹੋ ਚੁੱਕੇ ਆ। ਪਰ ਫਿਰ ਵੀ ਜੇ ਥੋੜਾ ਥੋੜਾ ਆਪਾਂ ਆਪਦੇ ਆਪ ਨੂੰ ਸੁਧਾਰ ਕਰੀਏ, ਕਿੰਨੀਆਂ ਚੀਜ਼ਾਂ ਬਚ ਸਕਦੇ ਹਾਂ ਆਪਾਂ ਕਿੰਨੀਆਂ ਚੀਜ਼ਾਂ ਤੋਂ। ਜਿਵੇਂ ਕਿ ਇਹਦਾ ਪੀਲੀਆ ਠੀਕ ਕਰਦਾ ਹੈ, ਥਾਇਰਾਇਡ ਵੀ ਠੀਕ ਕਰਦਾ ਹੈਗਾ ਏ, ਜਿਵੇਂ ਕਿ ਇਹ ਚਮੜੀ ਦੇ ਰੋਗਾਂ ਨੂੰ ਵੀ ਠੀਕ ਕਰਦਾ ਏ, ਜਿਵੇਂ ਕਿ ਫਿਰ ਉਹੀ ਐਂਟੀ ਏਜਿੰਗ ਵੀ ਹੈਗਾ ਏ ਹਨਾ, ਵੀ ਸਾਰਾ ਕੁਝ ਇਹ ਪੇਟ ਦੀਆਂ ਸਮੱਸਿਆਵਾਂ ਠੀਕ ਕਰਦਾ ਏ ਹਨਾ, ਅਨੀਮੀਆ ਵਗੈਰਾ, ਦਿਲ ਦੇ ਰੋਗਾਂ ਨੂੰ ਠੀਕ ਕਰਦਾ ਏ, ਚਮੜੀ ਚੁਮੜੀ ਦੀ ਕੋਈ ਪ੍ਰੋਬਲਮ ਆ ਉਹ ਵੀ ਸਾਰੀ ਠੀਕ ਕਰ ਦਿੰਦਾ ਹੈਗਾ ਏ। ਤੇ ਬਾਕੀ ਆ ਜਦੋਂ ਬੁੜੀਆਂ ਦੀ ਕੋਈ ਆਪਦਾ ਬੱਚਿਆਂ ਬੁੱਚਿਆਂ ਦੀ ਪ੍ਰੋਬਲਮ ਆਉਂਦੀ ਆ ਜਾਂ ਕੁਝ ਵੀ ਹੁੰਦਾ ਹੈ ਨਾ, ਉਹ ਚੀਜ਼ਾਂ ਵੀ ਸਾਰੀਆਂ ਇਹਦੇ ਵਿੱਚੋਂ ਆਪਾਂ ਨੂੰ ਪੂਰੀਆਂ ਹੋ ਜਾਂਦੀਆਂ ਏ। ਪਰ ਮੈਂ ਇਹ ਨਹੀਂ ਕਹਿੰਦੀ ਮੈਂ ਡਾਕਟਰ ਹੀ ਆ ਵੀਰੇ, ਮੈਂ ਤਾਂ ਇਹ ਨਹੀਂ ਕਹਿੰਦੀ ਮੈਂ ਡਾਕਟਰ ਹੀ ਆ, ਪਰ ਫਿਰ ਵੀ ਆਪਾਂ ਨੂੰ ਇਹਨਾਂ ਚੀਜ਼ਾਂ ਤੇ ਅਸਰ ਕਰਨਾ ਚਾਹੀਦਾ ਏ। ਤੇ ਜਿੱਦਾਂ ਕਰਕੇ ਵੀ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ, ਤੁਸੀਂ ਵੀ ਇਹਨਾਂ ਚੀਜ਼ਾਂ ਨੂੰ ਫੋਲੋ ਕਰੋ ਹਨਾ, ਵਰਤੋ, ਪਾਣੀ ਪੀਓ ਹਨਾ। ਤੇ ਜੇ ਤੁਹਾਨੂੰ ਚੰਗਾ ਲੱਗਦਾ ਕਿ ਵੀ ਹਾਂ ਇਹਨਾਂ ਦੀ ਵੀਡੀਓ ਠੀਕ ਆ, ਇਹ ਚੀਜ਼ਾਂ ਕਰਨੀਆਂ ਚਾਹੀਦੀਆਂ, ਤਾਂ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਤੁਸੀਂ ਜੇ ਇਹਨਾਂ ਨੇ ਮੇਰਾ ਚੈਨਲ ਸਬਸਕ੍ਰਾਈਬ ਕੀਤਾ ਹੈ, ਉਹਨਾਂ ਦੀ ਬਹੁਤ ਬਹੁਤ ਮਿਹਰਬਾਨੀ, thank you. ਤੇ ਜਿਹੜੇ ਵੀਰ ਭਰਾ ਨਵੇਂ ਮੈਨੂੰ ਦੇਖਣਗੇ ਜਾਂ ਦੇਖ ਰਹੇ ਆ, ਤੇ ਉਹ ਸਾਰੇ ਮੇਰੇ ਚੈਨਲ ਨੂੰ ਵੀ ਪਲੀਜ਼ ਸਬਸਕ੍ਰਾਈਬ ਕਰ ਦਿਓ। Thank you, ਮਿਹਰਬਾਨੀ, ਸਤਿ ਸ਼੍ਰੀ ਅਕਾਲ।